ਤੁਸੀਂ ਵੇਖ ਰਹੇ ਹੋ ਸਕਾਈਲਸ ਪੰਜਾਬ ਤੇ ਮੈਂ ਤੁਹਾਡੇ ਨਾਲ ਮਿਨਾਕਸ਼ੀ ਧਾਰਵਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹਾਂਸ ਰਾਜ ਹਾਂਸ ਜਿੱਥੇ ਵੀ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਦੇ ਨੇ ਤਾਂ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਜਾਂਦਾ ਹੈ ਇਸੇ ਵਿਚਾਲੇ ਕਿਸਾਨਾਂ ਤੇ ਵੱਡਾ ਬਿਆਨ ਦੇ ਦਿੰਦੇ ਨੇ ਕਹਿੰਦੇ ਨੇ ਕਿ 2 ਜੂਨ ਤੋਂ ਬਾਅਦ ਇਹਨਾਂ ਖਬੀਖਾਨਾ ਨੂੰ ਦੇਖਾਂਗੇ ਜਿਸ ਤੋਂ ਬਾਅਦ ਇਹ ਮੁੱਦਾ ਕਾਫੀ ਪੱਕ ਜਾਂਦਾ ਹੈ ਮੀਡੀਆ ਦੇ ਵਿੱਚ ਤੇ ਹੁਣ ਇਸੇ ਬਿਆਨ ਨੂੰ ਲੈ ਕੇ ਹੰਸ ਰਾਜ ਹੰਸ ਫਿਰ ਬੋਲੇ ਨੇ ਉਹਨਾਂ ਨੇ ਕਿਹਾ ਕਿ ਮੈਂ ਕੜਾ 2 ਜੂਨ ਤੋਂ ਬਾਅਦ ਦੁਲਾ ਪੱਟੀ ਵਾਲਾ ਬਣ ਜਾਣਾ ਤੇ ਸ਼ੈਤਾਨ ਦੇ ਪੈਰੇ ਵਾਲੀ ਗੱਲ ਤੇ ਵੀ ਉਹਨਾਂ ਦੇ ਵੱਲੋਂ ਸਫਾਈ ਦਿੱਤੀ ਗਈ ਹੈ ਕਿ ਕੁਝ ਕਿਹਾ ਗਿਆ ਆਓ ਸੁਣਦੇ ਹਾਂ ਸ਼ੈਤਾਨ ਨਹੀਂ ਆਇਆ ਇਮਾਨ ਆ ਗਿਆ ਸੀ ਮੈਂ ਕਿਹਾ ਇਮਾਨ ਆ ਗਿਆ ਸ਼ੈਤਾਨ ਉਧਰ ਆਇਆ ਸੀਗਾ ਜਦੋਂ ਧੀਆਂ ਪੈਣਾ ਦੀ ਨੂੰ ਗਾਲਾਂ ਕੱਢ ਰਿਹਾ ਸੀ ਔਰ ਮਾਮਾ ਨੂੰ ਗਾਲ੍ਹਾਂ ਕੱਢ ਰਿਹਾ ਸੀ ਉਸ ਬੰਦੇ ਨੂੰ ਕਿਆ ਤੇਰਾ ਘਰ ਤੋੜ ਦਾਂਗੇ ਇਸ ਕਰਕੇ ਮੈਂ ਬੇਨਤੀ ਕੀਤੀ ਸੀ ਕਿ ਰੱਬ ਦੀ लाठी ਤੋਂ ਡਰੋ ਨੀਲੇ ਛੱਤ ਵਾਲੇ ਤੋਂ ਡਰੋ ਹੋਰ ਕੋਈ ਮੈਂ ਕੋਈ ਦੁੱਲਾ ਪੱਟੀ ਨਹੀਂ ਬਣ ਜਾਣਾ ਦੋ ਤਰੀਕ ਤੋਂ ਬਾਅਦ ਨਾ ਮੈਂ ਰੈਵੈਂਜ ਫੁੱਲ ਆਦਮੀ ਹਾਂ ਕੋਈ ਬਦਲਾਖੋਰੀ ਬੰਦੇ ਥੋੜੇ ਆਪਾਂ ਆਰਾਮ ਨਾਲ ਰਹਿਣਾ ਬਾਅਦ ਚ ਵੀ ਪਹਿਲਾਂ ਵੀ ਨੌਕਰੀਆਂ ਬਾਅਦ ਚ ਵੀ ਨੌਕਰੀਆਂ ਸਭ ਦੇ ਅੱਜ ਅਸੀਂ ਸੀਸਾ ਵੀ ਦਿੱਤੀ ਹੈ ਕਿ ਜੋ ਕੁਝ ਮੰਗਣਾ ਚਾਹੁੰਦੇ ਉਸ ਤੋਂ ਵੱਧ ਮਿਲੇ ਆ ਰੱਬ ਅੱਗੇ ਸੀਸਾ ਦਿੱਤੀਆਂ ਕਿ ਸਾਰੇ ਪੰਜਾਬੀ ਇਹਨਾਂ ਦਾ ਕਾਲਜਾ ਸ਼ਾਂਤ ਰਹੇ ਜੋ ਮਾਲਕ ਤੋਂ ਜੋ ਰੱਬ ਚਾਵੇ ਉਹ ਕਰੇ ਪਰ ਜਿਹੜੇ ਸਰਕਾਰਾਂ ਤੋਂ ਮੰਗਦੇ ਮੈਂ ਵੱਡੀ ਸਰਕਾਰ ਨੂੰ ਵੀ ਕਹਿੰਦਾ ਇਹਨਾਂ ਨੂੰ ਦਿਓ ਤਾਂ ਕਿ ਸ਼ਾਂਤੀ ਆਵੇ ਪੰਜਾਬ 'ਚ ਸ਼ਾਂਤੀ ਰਹੇ ਆਂਤਰਾ ਜੀ ਸੁਖਬੀਰ ਬਾਦਲ ਕਹਿੰਦੇ ਨੇ ਕਿ ਪੰਜਾਬ 'ਚ ਇਸ ਵਾਰ ਚਾਰ ਪਾਰਟੀਆਂ ਨੇ ਲੇਕਿਨ ਜਿਹੜੀ ਅਕਾਲੀ ਦਲ ਆ ਉਹੀ ਇੱਕ ਪਾਰਟੀ ਆ ਜਿਹੜੀ ਪੰਜਾਬ ਦੀ ਆ ਜਿਹੜੀ ਪੰਜਾਬ ਬਾਰੇ ਸੋਚਦੀ ਆ ਹਾਂਜੀ ਲੋਕਾਂ ਤੇ ਛੱਡ ਦਿਓ ਲੋਕ ਕੀ ਫਤਵਾ ਦਿੰਦੇ ਨੇ ਪਤਾ ਲੱਗ ਜਾਣਾ 4 ਤਰੀਕ ਨੂੰ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ ਤੇ ਸਾਰੇ ਧਰਮ ਕਹਿੰਦੇ ਸੀਗੇ ਕਿ ਮੁੱਖ ਮੰਤਰੀ ਛੱਡ ਦੇ ਹਾਨੀਵਾਲ ਸਾਹਿਬ ਵੱਡੇ ਵੱਡਿਆਂ ਬਾਰੇ ਉਹ ਅਗਰ ਉਹਨਾਂ ਨੂੰ ਯਾਦ ਰੱਖਦੇ ਨੇ ਤਾਂ ਕੋਈ ਅੱਛੀ ਗੱਲ ਐਨਐਸਏ ਬਾਰੇ ਕਹਿੰਦੇ ਨੇ ਸੁਖਵੀਰ ਬਾਦਲ ਕਿ ਗਲਤ ਇਸਤੇਮਾਲ ਕੀਤਾ ਜਾ ਰਿਹਾ ਐਨਐਸਏ ਦਾ ਤੇ ਅਸੀਂ ਉਹਦੇ ਖਿਲਾਫ ਇਲੈਕਸ਼ਨ ਦੇ ਵਿੱਚ ਜੋ ਕਹਿੰਦੇ ਹੁੰਦੇ ਨਾ ਉਹ ਵੋਟਾਂ ਪਵਾਉਣ ਲਈ ਕਹਿੰਦੇ ਹੁੰਦੇ ਆ ਇੱਕ ਬੀਜੇਪੀ ਆ ਕੱਲੀ ਪਾਰਟੀ ਵਿਕਾਸ ਦੇ ਨਾਂ ਤੇ ਜੋ ਕਰ ਸਕਦੇ ਆ ਸੱਚ ਬੋਲ ਕੇ ਵੋਟਾ ਮੰਗਦੀ ਹੈ ਇਹ ਵੀ ਕਹਿੰਦੇ ਨੇ ਕਿ ਜਿਹੜੇ ਵੀ ਐਗਰੀਮੈਂਟ ਕੀਤੇ ਆ ਸਾਡੀ ਸਰਕਾਰ ਆਏਗੀ ਤਾਂ ਸਾਰੇ ਰੱਦ ਕੀਤੇ ਜਾਣਗੇ ਚਾਹੇ ਪਾਣੀਆਂ ਦੇ ਹੋਵੇ ਚਾਹੇ ਹੋਰ ਆਹੋ ਸੋ ਅੱਗੇ ਥੋੜੀ ਦੇਰ ਰਹੀ ਹੈ ਜਦੋਂ ਦੇ ਯਾਦ ਹੋਇਆ ਤੁਸੀਂ ਮੁਲਕ ਕੀਤਾ ਭੁੱਖ ਮਰੀ ਦੇ ਸ਼ਿਕਾਰ ਹੋਇਆ ਕੰਗਾਲੀ ਤੇ ਉਤਰਿਆ ਇਹਨਾਂ ਨੇ ਕੱਖ ਨਹੀਂ ਕਰਨਾ ਸਿਰਫ ਬੀਜੇਪੀ ਕਰ ਸਕਦੀ ਹੈ ਲੋਕੀਅਤ ਕੀ ਸਖਤ ਫੈਸਲਾ ਲੈ ਲੈਣ ਇੱਕ ਮੌਕਾ ਬੀਜੇਪੀ ਨੂੰ ਦੇ ਦੇਣ ਮੋਦੀ ਸਾਹਿਬ ਨੂੰ ਦੇ ਦੇਣ ਫਿਰ ਦੇਖੋ ਪੰਜਾਬ ਦੀ ਨੌਹਾਰ ਬਦਲਦੀ ਇਹਨਾਂ ਤੋਂ ਕੱਖ ਨਹੀਂ ਸੌਰਨਾ ਆਪਣੇ ਮੈਲ ਬਣਾਉਣਗੇ ਢੇਡੇ ਨਾਲ ਦੇ ਵੱਡੇ ਹੋਈ ਜਾਣੇ ਬਸ ਫਟ ਜਾਣੇ ਆ ਕਿਦੋਂ ਚੰਨੀ ਸਾਹਿਬ ਤੇ ਵੀ ਇੱਕ ਟਿੱਪਣੀ ਕੀਤੀ ਇਹਨਾਂ ਨੇ ਕਹਿੰਦੇ ਰੈਪਿਊਟੇਸ਼ਨ ਬੜੀ ਖਰਾਬ ਹੈ ਉਹਨਾਂ ਦੀ ਉਹ ਕਰ ਲੈ ਜਾਣ ਵਾਲਾ ਬੰਦਾ ਲੀਗਾ ਉਹ ਜਾਣੇ ਤੇ ਚੰਨੀ ਸਾਹਿਬ ਜਾਣਣ ਮੈਨੂੰ ਤਾਂ ਵੀ ਪਤਾ ਹੁਣ ਸਰਾ ਜੀ ਕੀ ਲੱਗਦਾ ਵੀ 2027 ਦੇ ਵਿੱਚ ਫੇਰੇ ਗੱਡ ਜੋ ਹੋਏਗਾ ਸਿਰਫ ਐਪੀਕ ਕੀਤਾ ਗਿਆ ਹੈ ਜਿਹੜਾ ਆਮ ਲੋਕਾਂ ਦੀ ਇੱਕ ਆਵਾਜ਼ ਹੈ ਕਿ ਇਹ ਆ ਜਾਏਗਾ ਵੀ 2027 ਦੇ ਵਿੱਚ ਰਿਜ਼ਲਟ ਆਏਗਾ ਇਹ ਯੁੱਗ ਪਲਟੇਗਾ ਲਹਿਰ ਚੱਲੇਗੀ ਬੀਜਪੀ ਆਏਗੀ ਪੰਜਾਬ ਚ ਮੋਦੀ ਸਾਹਿਬ ਜੋ ਚਾਹੁੰਦੇ ਆ ਕਿ ਗਰੀਬੀ ਹਟੇ ਗਰੀਬ ਗੁਲਾਮੀ ਤੋਂ ਨਜਾਤ ਪਾਵੇ ਪੰਜਾਬ ਕੋ ਗਵਸੇ ਕਿਸਾਨ ਉਹਨਾਂ ਨੂੰ ਦਵਾਵਾਂ ਦੇਣਗੇ ਸਮਾਂ ਹੁੰਦਾ ਨਾ ਜਦੋਂ ਸਮਾ ਚੰਗਾ ਆਉਂਦਾ ਇੰਡਸਟਰੀਲਿਸਟ ਕਹਿੰਦੇ ਸ਼ੁਕਰ ਹੈ ਮਾਲਕਾ ਪੰਜਾਬ ਚ ਫੇਰ ਇੰਡਸਟਰੀ ਆਈ ਆ ਮੈਂ ਤਾਂ ਕਿਨ ਪੱਲੇਦਾਰਾਂ ਤੋਂ ਲੈ ਕੇ ਕਿਉਂਕਿ ਮੈਂ ਤਾਂ ਥੱਲੇ ਉੱਠਿਆ ਨਾ ਰਾਜ ਮਿਸਤਰੀ ਮਜ਼ਦੂਰ ਪੱਲੇਦਾਰ ਖੇਤ ਮਜ਼ਦੂਰ ਸਭ ਤੋਂ ਪਹਿਲਾਂ ਉਹਨਾਂ ਦੇ ਕਾਲਜੇ ਠੰਡੇ ਹੋਣ ਸਫਾਈ ਸੇਵਕਾਂ ਦੇ ਕਾਲਜੇ ਠੰਡੇ ਹੋਣ ਉੱਪਰ ਦਾ ਸੋਚੋ ਉਹਨਾਂ ਨੇ 에ਰਪੋਰਟਾਂ ਤੋਂ ਕੀ ਲੈਣਾ ਸੁਖਵੀਰ ਬਾਦਲ ਵੀ ਕਹਿੰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਪ੍ਰਯਾਸ ਕਰਨਗੇ ਉਹ ਯਤਨ ਕਰਨਗੇ ਜਦ ਤੁਸੀਂ ਸੁਖਵੀਰ ਬਾਦਲ ਸਾਹਿਬ ਦਾ ਬੜਾ ਅਜਨਾ ਲੈ ਕਿ ਉੱਥੋਂ ਆਏ ਮੇਰੀ ਜੋ ਹੁਣ ਗੈਤ ਫਤਿਹ ਬੁਲਾ ਦਿਓ ਉਹ ਉੱਥੇ ਗੈਤ ਮੇਰੀ ਫਤਿਹ ਬੁਲਾ ਦਿਓ ਮੇਰੇ ਲਈ ਰਿਸਪੈਕਟਡ ਨੇ ਸਭ ਲੋਕ ਮੇਰੇ ਤੋਂ ਸਭ ਚੰਗੇ ਆ ਪਹਿਲੀ ਗੱਲ ਹਮ ਨਾ ਹੀ ਚੰਗੇ ਬੁਰਾ ਨਹੀਂ ਕੋ ਦਸਤੂਕ ਕੇ ਨਾਲ ਉਹਨਾਂ ਵਿਰੋਧ ਦੀ ਜਿਹੜੀ ਗੱਲ ਕਰ ਰਹੇ ਸੀ ਆਪਾਂ ਨਾ ਕੋਈ ਤੁਸੀਂ ਵੀਤ ਕਿਹਾ ਸੀ ਜਾਂ ਬੇਟੇ ਨੇ ਵੀ ਕਰ ਸੀ ਵੀ ਸਾਡੇ ਪਰਿਵਾਰ ਦੇ ਇੱਕ ਵਿਰੋਧ ਕੀਤਾ ਜਾ ਰਿਹਾ ਉਹ ਗੱਲ ਕੋਈ ਜਾਂਚ ਕੀਤੀ ਗਈ ਵੀ ਤੁਹਾਡੇ ਪਰਿਵਾਰ ਦਾ ਹੀ ਕਿਉਂ ਵਿਰੋਧ ਕੀਤਾ ਇਹ ਬੜਾ ਵੱਡਾ ਸਵਾਲ ਆ ਮੀਡੀਆ ਵੀ ਕਰੇ ਉਹਨਾਂ ਨੂੰ ਕਿ ਇੰਨੇ ਉਮੀਦਵਾਰ ਆ ਤੁਸੀਂ ਕਿਉਂ ਹੱਥ ਧੋ ਕੇ ਪੇਸ਼ ਪੈ ਗਏ ਗਰੀਬਾਂ ਦੇ ਪਿੱਛੇ ਤੇ ਮੇਰ ਨੂੰ ਕਹਿ ਹੋ ਗਿਆ ਨਾ ਆਉਂਦੇ ਕਿ ਮੈਂ ਗਰੀਬ ਦਾ ਪੁੱਤਰ ਤੇ ਗਰੀਬ ਨੂੰ ਥਾਰੇ ਦਬਾਉਂਦੇ ਹੁੰਦੇ ਆ ਪਰ ਮੈਂ ਖੁਦ ਨਹੀਂ ਹੁਣ ਗਰੀਬ ਇਹਨੂੰ ਵੀ ਮੈਂ ਕਲੀਅਰ ਕਰਦਾ ਗਰੀਬ ਦਾ ਪੁੱਤ ਜ਼ਰੂਰ ਹਾਂ ਮੈਂ ਸਭ ਤੋਂ ਉੱਠ ਕੇ ਜੋ ਹੌਸ ਸੰਭਾਲ ਕੇ ਗਰੀਬੀ ਦੀ ਲਾਂਤ ਨੂੰ ਵਗਾ ਕੇ ਮਾਰਿਆ ਤੇ ਮੈਂ ਔਰ ਮੇਰੇ ਰਿਸ਼ਤੇਦਾਰ ਸਰਦੇ ਪੁੱਜਦੇ ਆ ਕੋਈ ਰੋਲਾ ਨਹੀਂ ਲੇਕਿਨ ਗਰੀਬ ਦਾ ਪੁੱਤ ਹਾਂ ਇਸ ਕਰਕੇ ਗਰੀਬੀ ਪ੍ਰਤੀ ਹਮਦਰਦੀ ਆ ਫਾਕੇ ਕੱਟੇ ਹੋਏ ਆ ਇਸ ਕਰਕੇ ਮੈਂ ਸੋਣਾ ਕੋਈ ਭੁੱਖਾ ਨਾ ਸੋਵੇ ਬਿਨਾਂ ਛੱਤ ਤੋਂ ਨਾ ਸੋਵੇ ਤਾਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਔਰ ਗੁਰੂ ਨਾਨਕ ਸਾਹਿਬ ਸਾਰਿਆਂ ਦਾ ਸੁਪਨਾ ਪੂਰਾ ਹੋ। ਇੱਕ ਆਮ ਆਦਮੀ ਪਾਰਟੀ ਜਿਹੜੀ ਤੁਸੀਂ ਗੋਡਨਪੁਰ ਨਾਲ ਇੱਕ ਸਟੇਟਮੈਂਟ ਦਿੱਤੀ ਸੀ ਕਿ ਵੀ 2 ਤਰੀਕ ਨੂੰ ਦੇਖਾਂਗੇ। ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਜੋ ਕੋਈ ਵੀ ਉਹ ਸਾਰਿਆਂ ਨੂੰ ਪਤਾ ਕਿ ਮੈਂ ਕਹੇ 2 ਤਰੀਕ ਤੋਂ ਬਾਅਦ ਨਾਂ ਨੂੰ ਲਿਖ ਲੋ ਕਾਨੂੰਨ ਦਾ ਸਹਾਰਾ ਲਵਾਂਗੇ। ਔਰ 2 ਤਰੀਕ ਤੋਂ ਬਾਅਦ ਮੈਂ ਦੁੱਲਾ ਭੱਟੀ ਬਣ ਜਾਣਾ। ਐਦਾਂ ਦਾ ਹੀ ਰਹਿਣਾ। ਨਹੀਂ ਐਮਪੀ ਤਾਂ ਬਣ ਜਾਣਾ। ਨਹੀਂ ਐਮਪੀ ਤਾਂ ਪਹੇਜੇ ਹੈਗਾ ਮੈਂ ਜਦੋਂ ਨਵੀਂ ਸਰਕਾਰ ਬਣ ਤੱਕ ਬਣ ਕੇ ਦੇਖ ਵੀ ਲਿਆ ਕੋਈ ਕਹਾਣੀ ਨਹੀਂ। ਐਮਪੀ ਬਣ ਕੇ ਜੇ ਬੰਦਾ ਆਪਣੇ ਆਪ ਨੂੰ ਮੋਢਿਆਂ ਤੇ ਐਮਪੀ ਨੂੰ ਹੀ ਰੱਖੇ ਆਖਿਰ ਤੇ ਮੈਂ ਇਨਸਾਨ ਹਾਂ ਆਖਿਰ ਤੇ ਚਲੇ ਹੀ ਜਾਣਾ ਆਪਾਂ ਦੁਨੀਆ ਤੋਂ ਇਹ ਰੁੱਤ ਵੀ ਨਹੀਂ ਰਹਿਣੇ ਕਿਰਦਾਰ ਰਹਿ ਜਾਣਾ ਕੈਰੈਕਟਰ ਰਹਿ ਜਾਣਾ ਕਰੈਕਟਰ ਰਹਿ ਜਾਣਾ بس ਦਾਅਵੇ ਕੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਮੋਗਾ ਦੇ ਪਿੰਡ ਕੋਕਰੀ ਦੇ ਵਿੱਚ ਸਾਬਕਾ ਫੌਜੀ ਕੈਪਟਨ ਦੇ ਘਰ ਨੁਕੜ ਮੀਟਿੰਗ ਦੇ ਲਈ ਪਹੁੰਚੇ ਸਨ ਜਿੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਇਸ ਵਿਰੋਧ ਦੇ ਵਿਚਾਲੇ ਜਦੋਂ ਉਹ ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਸਫਾਈ ਦਿੰਦੇ ਹੋਏ ਵੀ ਨਜ਼ਰ ਆਉਂਦੇ ਨੇ ਜੋ ਉਹਨਾਂ ਦੇ ਵੱਲੋਂ ਬੀਤੇ ਦਿਨੀ ਕਿਸਾਨਾਂ ਤੇ ਵੱਡਾ ਬਿਆਨ ਦਿੱਤਾ ਗਿਆ ਸੀ ਸਖੈਨਸ ਪੰਜਾਬ ਦੇ ਲਈ ਮੋਗਾ ਤੋਂ ਹਰਪਾਲ ਸਿੰਘ ਦੀ ਰਿਪੋਰਟ